ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈਨਵੀ ਕਿਚਨ ਤੁਹਾਡਾ ਸਾਰਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਹੈਲਦੀ ਮੋਮੋਸ, ਜੋ ਕਿ weight loss journey ਵਿੱਚ ਵੀ ਖਾ ਸਕਦੇ ਨੇ ਆਪਾਂ। ਤੇ ਚਲੋ ਫਿਰ ਇਸ ਤਰੀਕੇ ਨਾਲ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਬਹੁਤ ਹੀ ਵਧੀਆ ਸ਼ੇਪਾਂ ਤਿਆਰ ਕੀਤੀਆਂ ਹੋਈਆਂ ਬੱਚਿਆਂ ਨੇ, ਵੱਖ-ਵੱਖ ਸ਼ੇਪ ਦੇ ਉੱਤੇ ਤਿਆਰ ਕੀਤੀ ਹੋਈ ਹੈ, ਕੋਈ ਸਟਾਰ, ਕੋਈ ਕੁਛ ਬਣਾਇਆ ਹੋਇਆ ਬੱਚਿਆਂ ਨੇ। ਤੇ ਇੱਕ ਮੋਮੋਸ ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੀ ਹਾਂ। ਦੇਖੋ ਕਿੰਨਾ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਇਆ। ਚਲੋ ਫਿਰ ਇਸ ਤਰੀਕੇ ਨਾਲ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨਿਊਟਰੀ ਲਵਾਂਗੇ। ਇੱਕ ਕੌਲੀ, ਡੇਢ ਕੌਲੀ ਨਿਊਟਰੀ ਲੈ ਲੈਣੀ ਆ ਮੋਮੋਸ ਦੇ ਹਿਸਾਬ ਨਾਲ। ਉਹਨੂੰ ਆਪਾਂ ਗਰਮ ਪਾਣੀ ਵਿੱਚ ਪਾ ਦੇਵਾਂਗੇ, ਇਹਨੂੰ ਥੋੜ੍ਹਾ ਜਿਹਾ ਉਬਾਲ ਆਉਣ ਦੇਵਾਂਗੇ। ਨਾਲ ਹੀ ਆਪਾਂ ਮਿਕਸੀ ਲੈ ਲੈਣੀ ਆ, ਮਿਕਸੀ 'ਚ ਆਪਾਂ ਗ੍ਰਾਈਂਡ ਕਰਾਂਗੇ ਇਹਨਾਂ ਨੂੰ। ਅਤੇ ਮਿਕਸੀ 'ਚ ਪਹਿਲਾਂ ਆਪਾਂ ਹੁਣ ਇੱਕ ਕੌਲੀ ਰਵੇ ਦੀ ਲਈ ਹੋਈ ਆ ਅਤੇ ਇਹ ਆਪਾਂ ਮਿਕਸੀ ਜਾਰ ਦੇ ਵਿੱਚ ਪਾਵਾਂਗੇ ਮਿਕਸ। ਅਤੇ ਰਵਾ ਆਪਾਂ ਥੋੜ੍ਹਾ ਜਿਹਾ ਗ੍ਰੇਟ ਕਰ ਲਵਾਂਗੇ, ਸਮੂਦੀ ਜਿਹਾ ਮੁਲਾਇਮ ਜਿਹਾ ਹੋ ਜੇ, ਜਿਹੜਾ ਗੁੰਨਣ ਵਿੱਚ ਆਸਾਨ ਹੋ ਜਾਵੇ। ਅਤੇ ਮੈਂ ਆ ਡੇਢ ਕੌਲੀ ਲਈ ਹੋਈ ਜੋ, ਅਤੇ ਹੁਣ ਆਪਾਂ ਮਿਕਸੀ ਜਾਰ 'ਚ ਆਪਾਂ ਪੀਸਦੇ ਹਾਂ। ਨਾਲ ਹੀ ਆਪਣੀ ਨਿਊਟਰੀ ਤਿਆਰ ਹੁੰਦੀ ਪਈ ਆ। ਆ ਦੇਖੋ, ਗਰਮ ਪਾਣੀ 'ਚ ਪਾਈ ਹੋਈ ਆ, ਕਿੰਨੇ ਕਿੰਨੇ ਫੁੱਲੀ ਫੁੱਲੀ ਜਿਹੀ ਹੋ ਗਈ ਆ ਨਿਊਟਰੀ ਆਪਣੀ, ਅਤੇ ਸੋਫਟ ਵੀ ਬਹੁਤ ਹੋ ਗਈ ਆ। ਅਤੇ ਨਾਲ ਹੀ ਆਪਣਾ ਗ੍ਰਾਈਂਡ ਹੋ ਗਿਆ ਆ ਰਵਾ, ਰਵਾ ਗ੍ਰਾਈਂਡ ਹੋ ਗਿਆ ਆਪਣਾ। ਅਤੇ ਹੁਣ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ। ਆ ਦੇਖੋ ਕਿੰਨਾ ਵਧੀਆ ਸਮੂਦੀ ਜਿਹਾ ਹੋ ਗਿਆ ਰਵਾ ਸਾਰਾ। ਇਹਦੇ 'ਚ ਕੋਈ ਮੈਦਾ ਨਹੀਂ ਹੈਗਾ, ਜੋ ਕੋਈ ਆਟਾ ਨਹੀਂ ਹੈਗਾ। ਰਵਾ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਿਆ ਆ ਅਤੇ ਹੁਣ ਆਪਾਂ ਇਹਨੂੰ ਆਟੇ ਨੂੰ ਗੁੰਨਾਂਗੇ, ਰਵੇ ਨੂੰ। ਅਤੇ ਥੋੜ੍ਹਾ ਜਿਹਾ ਮੈਂ ਅੱਧੀ ਕੁ ਕੌਲੀ ਦਹੀਂ ਪਾਈ ਹੋਈ ਆ, ਅਤੇ ਦਹੀਂ ਨਾਲ ਬਹੁਤ ਹੀ ਸਮੂਥ ਅਤੇ ਸੋਫਟ ਡੋ ਬਣ ਕੇ ਤਿਆਰ ਹੁੰਦਾ ਆ। ਨਾਲ ਹੀ ਆਪਾਂ ਗਰਮ ਪਾਣੀ ਦੇ ਨਾਲ ਇਸ ਡੋ ਨੂੰ ਗੁੰਨਾਂਗੇ ਹਲਕਾ ਹਲਕਾ ਜਿਹਾ। ਥੋੜ੍ਹਾ ਜਿਹਾ ਵਿੱਚ ਆਪਾਂ ਨਮਕ ਪਾਵਾਂਗੇ, ਜੋ ਕਿ ਟੇਸਟ ਵਧੀਆ ਆ ਜੇ। ਅਤੇ ਆਪਾਂ ਹੁਣ ਸਮੂਥ ਜਿਹਾ ਇਹਨੂੰ ਆਟਾ ਡੋ ਨੂੰ ਗੁੰਨਾਂਗੇ ਅਤੇ ਆਪਣਾ ਡੋ ਬਣ ਕੇ ਤਿਆਰ ਹੁੰਦਾ ਪਿਆ ਮੋਮਸ ਦਾ। ਦੇਖੋ ਕਿੰਨਾ ਵਧੀਆ ਤਰੀਕੇ ਦੇ ਨਾਲ। ਥੋੜ੍ਹਾ ਜਿਹਾ ਹੋਰ ਪਾਣੀ ਪਾਵਾਂਗੇ। ਇਹ ਨਾ ਹੀ ਹਾਰਡ ਹੋਣਾ ਚਾਹੀਦਾ ਅਤੇ ਨਾ ਹੀ ਥੋੜ੍ਹਾ ਜਿਹਾ ਪਤਲਾ। ਇਹ ਮੋਮਸ ਬਣਾਉਣੇ ਆਪਾਂ ਰਵੇ ਦੇ, ਅਤੇ ਇਸ ਕਰਕੇ ਥੋੜ੍ਹਾ ਜਿਹਾ ਸਮੂਦੀ ਜਿਹਾ ਵਧੀਆ ਤਰੀਕੇ ਨਾਲ ਆਪਾਂ ਗੁੰਨ ਕੇ ਰੱਖਣਾ ਇਹਨੂੰ, ਜੋ ਕਿ ਚੀ ਚੀਕਣਾਪਨ ਜਿਹਾ ਇਹਦੇ ਵਿੱਚ ਆ ਜਾਵੇ। ਅਤੇ ਆਪਣਾ ਡੋ ਬਣ ਕੇ ਤਿਆਰ। ਉੱਪਰ ਥੋੜ੍ਹਾ ਜਿਹਾ ਆਪਾਂ ਓਇਲ ਲਗਾਇਆ ਹੋਇਆ ਆ, ਇੱਕ ਚਮਚ। ਇਹਦੇ ਨਾਲ ਹੀ ਬਹੁਤ ਵਧੀਆ ਡੋ ਦਾ ਡੋ ਬਣ ਕੇ ਤਿਆਰ ਹੁੰਦਾ ਏ। ਚਲੋ ਜੀ, ਆਪਣਾ ਆਟਾ ਗੁੱਝ ਗਿਆ ਰਵੇ ਦਾ, ਤੇ ਇਹਨੂੰ ਪੰਜ ਦਸ ਮਿੰਟ ਲਈ ਆਪਾਂ ਰੱਖ ਦਿੰਦੇ ਰੈਸਟ ਲਈ। ਤੇ ਉਧਰ ਆਪਣੀ ਨਿਊਟਰੀਆਂ ਵੀ ਉਬਾਲ ਆ ਚੁੱਕਿਆ। ਇਹਨੂੰ ਆਪਾਂ ਬਹੁਤ ਵਧੀਆ ਤਰੀਕੇ ਨਾਲ ਉਹ ਨਿਊਟਰੀ ਆਪਣੀ ਉਬਲ ਗਈ ਆ ਤੇ ਹੁਣ ਆਪਾਂ ਠੰਡੇ ਪਾਣੀ 'ਚ ਇਹਨੂੰ ਪਾਵਾਂਗੇ, ਜੋ ਕਿ ਇਹਦਾ ਗਰਮ ਦਾ ਪ੍ਰੋਸੈਸ ਰੁਕ ਜਾਵੇ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਨਿਚੋੜ ਕੇ ਤੇ ਆਪਾਂ ਮਿਕਸੀ ਜਾਰ ਦੇ ਵਿੱਚ ਪਾ ਦੇਵਾਂਗੇ। ਤੇ ਨਾਲ ਹੀ ਆਪਾਂ ਫਰਾਈ ਪੈਨ ਧਰਿਆ ਹੋਇਆ ਆ, ਹਿੰਗ ਥੋੜ੍ਹੀ ਜਿਹੀ ਪਾਵਾਂਗੇ ਆਇਲ ਦੇ ਵਿੱਚ। ਹਿੰਗ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਆ। ਜਿੰਜਰ ਗਾਰਲਿਕ ਪੇਸਟ ਪਾਵਾਂਗੇ। ਇਹ ਮੈਂ ਕੁੱਟ ਕੇ ਪਾਇਆ ਹੋਇਆ ਆ, ਆਪਣੇ ਘਰ ਦਾ ਹੀ, ਪੇਸਟ ਨਹੀਂ ਪਾਈ ਹੋਈ, ਪਰ ਇਹਨੂੰ ਚੰਗੀ ਤਰ੍ਹਾਂ ਕੁੱਟ ਲਿਆ ਸੀ, ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਆ ਤੇ ਟੇਸਟੀ ਵੀ ਬਹੁਤ ਲੱਗਦੀ ਆ। ਤੇ ਨਾਲ ਹੀ ਆਪਾਂ ਨਿਊਟਰੀ ਦੀ ਜਿਹੜਾ ਪੇਸਟ ਬਣਾਇਆ ਸੀ ਉਹ ਪਾਵਾਂਗੇ। ਬਿਲਕੁਲ ਵਧੀਆ ਤਰੀਕੇ ਨਾਲ ਨੈਚੁਰਲ ਹੈਗਾ, ਪ੍ਰੋਟੀਨ ਨਾਲ ਭਰਿਆ ਹੋਇਆ ਆ। ਇਹਦੇ ਕੋਈ ਵੀ ਆਪਣਾ ਯਾਨੀ ਕਿ ਮੋਟਾਪੇ ਵਾਲੀ ਚੀਜ਼ ਨਹੀਂ ਆਪਾਂ ਪਾਈ ਕਿ ਜਿਹਦੇ ਨਾਲ ਆਪਾਂ ਮੋਟਾ ਹੋਵੇ। ਨਿਊਟਰੀ ਵੀ ਬੱਚਿਆਂ ਨੂੰ ਖਾਣੀ ਜ਼ਰੂਰੀ ਹੁੰਦੀ ਆ, ਵਧੀਆ ਲੱਗਦੀ ਆ। ਤੇ ਹੁਣ ਮੈਂ ਗੋਭੀ ਦਾ ਪਾਣੀ ਕੱਢ ਕੇ ਵੀ ਵਿੱਚ ਪਾਤਾ। ਨਿਊਟਰੀ ਥੋੜ੍ਹੀ ਜਿਹੀ ਪੱਕ ਗਈ ਆ ਤੇ ਗੋਭੀ ਜੋ ਵੀ ਆਪਾਂ ਛਿੱਲ ਕੇ ਰੱਖੀ ਸੀ ਉਹਦਾ ਪਾਣੀ ਵਿੱਚ ਪਾਤਾ ਕਿ ਵੈਜੀਟੇਬਲ ਪਾ ਲਈਆਂ ਵਿੱਚ। ਆਹ ਦੇਖੋ ਕਿੰਨਾ ਪਾਣੀ ਨਿਕਲਦਾ ਪਿਆ ਗੋਭੀ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਸਾਰਾ ਪਾਣੀ ਕੱਢ ਲੈਣਾ ਆ। ਤੇ ਹੁਣ ਹਲਕੇ ਹਲਕੇ ਆਪਾਂ ਹਿਲਾਉਣਾ ਹੈ ਇਹਨੂੰ। ਤੇ ਨਾਲ ਹੀ ਆਪਾਂ ਪਿਆਜ਼ ਤੇ ਸ਼ਿਮਲਾ ਮਿਰਚ ਜਿਹੜੀ ਕੱਟੀ ਹੋਈ ਉਹ ਵੀ ਪਾ ਦਾਂਗੇ ਚੋਪਰ ਦੇ ਵਿੱਚ। ਤਾਂ ਮਿਕਸ ਕਰਦੇ ਹਾਂ ਇਹਨੂੰ ਹੁਣ ਆਪਾਂ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਇਹਨੂੰ ਆਪਾਂ। ਜ਼ਿਆਦਾ ਇਹਨੂੰ ਸੇਕਾ ਨਹੀਂ ਦਵਾਉਣਾ, ਬਸ ਆਪਣਾ ਨਿਊਟਰੀ ਥੋੜ੍ਹੀ ਜਿਹੀ ਉਹ ਡਰਾਈ ਜਿਹੀ ਹੋ ਜੇ, ਉਸ ਤੋਂ ਬਾਅਦ ਆਪਾਂ ਇਹਨੂੰ ਥੱਲੇ ਲਾਹ ਲੈਣਾ। ਤੇ ਹੁਣ ਆਪਾਂ ਇਹਦੇ 'ਚ ਲੂਣ ਮਸਾਲਾ ਪਾਵਾਂਗੇ ਵਿੱਚ। ਮਸਾਲਾ ਅੱਧਾ ਚਮਚ, ਲਾਲ ਮਿਰਚ। ਲਾਲ ਮਿਰਚ ਦਾ ਤਿੱਖਾ ਜਿਹਾ ਪਨ ਆਉਣਾ ਚਾਹੀਦਾ ਥੋੜ੍ਹਾ ਜਿਹਾ, ਵਧੀਆ ਲੱਗਦਾ, ਸਵਾਦ 'ਚ ਵੀ ਆਉਂਦਾ ਆ। ਜ਼ਿਆਦਾ ਲਾਲ ਮਿਰਚ ਨਹੀਂ ਪਾਉਣੀ ਹੈਗੀ। ਹਲਦੀ ਪਾਵਾਂਗੇ ਸਵਾਦ, ਹਲਦੀ ਪਾਵਾਂਗੇ ਆਪਾਂ ਅੱਧਾ ਚਮਚ। ਨਾਲ ਹੀ ਆਪਾਂ ਸਵਾਦ ਅਨੁਸਾਰ ਨਮਕ। ਤੇ ਇਹਨਾਂ ਸਾਰਿਆਂ ਨੂੰ ਆਪਾਂ ਮਿਕਸ ਕਰਦੇ ਹਾਂ।
ਬਹੁਤ ਹੀ ਵਧੀਆ ਟੇਸਟ ਬਣ ਰਿਹਾ ਵੈਜੀਟੇਬਲ ਦਾ। ਥੋੜ੍ਹੀ ਜਿਹੀ ਸੋਇਆ ਸੋਸ ਇੱਕ ਚਮਚ ਪਾਵਾਂਗੇ ਆਪਾਂ, ਇਹਦੇ ਨਾਲ ਖੱਟਾ ਮਿੱਠਾ ਜਿਹਾ ਟੇਸਟ ਆਉਂਦਾ ਆ। ਤੇ ਨਾਲ ਹੀ ਆਪਾਂ ਵਗੇਲਰ ਪਾਵਾਂਗੇ ਇੱਕ ਚਮਚ, ਦੋ ਚਮਚ, ਤੇ ਇੱਕ ਨਾਲ ਹੀ ਚਾਟ ਮੈਗੀ ਮਸਾਲਾ। ਇਹਦੇ ਨਾਲ ਬਹੁਤ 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 ਵਧੀਆ ਟੇਸਟ ਆਉਂਦਾ ਆ ਮੈਗੀ ਮਸਾਲੇ ਦਾ, ਕਿਉਂਕਿ ਆਪਾਂ ਹੋਮਮੇਡ ਬਣਾ ਰਹੇ ਹਾਂ, ਆਪਾਂ ਆਪਣੇ ਹਿਸਾਬ ਨਾਲ ਆਪਣੇ ਮਸਾਲੇ ਸਾਰੇ ਪਾ ਸਕਦੇ ਹਾਂ। ਬਾਹਰ ਵਾਲਿਆਂ ਦਾ ਪਤਾ ਨਹੀਂ ਹੁੰਦਾ ਮੋਮੋਸ ਵਿੱਚ ਕੀ ਕੀ ਪਿਆ ਹੁੰਦਾ, ਤੇ ਆਪਾਂ ਘਰੇ ਬਣਾ ਕੇ ਤਿਆਰ ਕਰਦੇ, ਇਸ ਕਰਕੇ ਆਪਾਂ ਨੂੰ ਵਧੀਆ ਸਾਰੀਆਂ ਚੀਜ਼ਾਂ ਦਾ ਟੇਸਟ ਦਾ ਪਤਾ ਲੱਗ ਜਾਂਦਾ ਆ ਤੇ ਬਣ ਕੇ ਬਹੁਤ ਟੇਸਟੀ ਲੱਗਦੇ ਆ। ਆਪਣਾ ਮਸਾਲਾ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਹੁਣ ਰੱਖ ਦਿੱਤਾ ਇੱਕ ਪਾਸੇ, ਤੇ ਇੱਕ ਕੜਾਹੀ ਦੇ ਵਿੱਚ ਪਾਣੀ ਪਾ ਕੇ ਤੇ ਉੱਪਰ ਛਾਨਣੀ ਰੱਖਤੀ ਹੈ ਤੇ ਡੋ ਨੂੰ ਆਪਾਂ ਦੇਖ ਲਿਆ। ਤੇ ਹੁਣ ਆਪਾਂ ਛੋਟੇ ਛੋਟੇ ਪੀਸ, ਯਾਨੀ ਕਿ ਰੋਟੀਆਂ ਬਣਾ ਕੇ ਤਿਆਰ ਕਰਦੇ ਹਾਂ। ਹੁਣ ਆਪਾਂ ਛੋਟੇ ਛੋਟੇ ਟੁਕੜੀਆਂ ਕਰ ਲੈਣੀਆਂ ਤੇ ਇਹਨਾਂ ਗੋਲ ਜਿਹੇ ਰੋਲ ਬਣਾ ਲੈਣੇ ਆ। ਤੇ ਇਹਦੀਆਂ ਆਪਾਂ ਰੋਟੀਆਂ ਵੀ ਵੇਲ ਲੈਣੀਆਂ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਡੀਓ ਮੇਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਸ ਤਰੀਕੇ ਨਾਲ ਆਪਾਂ ਗੋਲ ਗੋਲ ਰੋਟੀ ਬਣਾ ਕੇ ਤਿਆਰ ਕਰ ਲਈਆਂ। ਦੇਖੋ ਸ਼ੇਪ ਕਿੰਨੀ ਸੋਹਣੀ ਆਉਂਦੀ ਪਈ ਆ। ਤੇ ਹੁਣ ਆਪਾਂ ਮੋਮੋਸ ਦੀ ਸ਼ੇਪ ਦੇਵਾਂਗੇ। ਇਸ ਤਰ੍ਹਾਂ ਮੋਮੋਸ ਸ਼ੇਪ ਦੇ ਦੇ ਕੇ ਆਪਾਂ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਆਪਣੇ ਬਣ ਗਈ ਆ। ਇਸ ਤਰੀਕੇ ਨਾਲ ਆਪਾਂ ਲਓ ਜੀ, ਦੂਸਰਾ ਵੀ ਬਣ ਕੇ ਤਿਆਰ ਹੋ ਗਿਆ ਆਪਣਾ। ਹਾਂਜੀ, ਆਪਾਂ ਛਾਨਣੀ ਦੇ ਵਿੱਚ ਲਗਾ ਦੇਣਾ ਘਿਓ ਜਾਂ ਰਿਫਾਇੰਡ ਕੁਛ ਵੀ, ਤੇ ਵਿੱਚ ਆਪਾਂ ਮੋਮੋਸ ਪਾ ਦੇਣੇ ਆ। ਵੱਖ ਵੱਖ ਸ਼ੇਪਾਂ ਦੇ ਬੱਚਿਆਂ ਨੇ ਮੋਮੋਸ ਬਣਾਏ ਹੋਏ ਆ, ਦੇਖੋ। ਤੇ ਆਪਾਂ ਸਾਰੇ ਹੀ ਰੱਖਾਂਗੇ। ਤੇ ਉੱਪਰ ਆਪਾਂ ਢੱਕਣ ਲਗਾ ਦੇਵਾਂਗੇ ਤੇ ਪੰਜ ਕੁ ਮਿੰਟ ਬਾਅਦ ਦੇਖਾਂ। ਪੰਜ ਮਿੰਟ ਬਾਅਦ ਆਪਾਂ ਚੈੱਕ ਕੀਤਾ ਤੇ ਆਪਣੇ ਬਣ ਕੇ ਤਿਆਰ ਹੋ ਗਏ। ਥੋੜ੍ਹਾ ਜਿਹਾ ਆਪਾਂ ਮੱਖਣ, ਆਇਲ ਕੁਛ ਵੀ ਲਗਾਵਾਂਗੇ ਇਹਨਾਂ ਦੇ ਉੱਪਰ। ਸ਼ੇਪ ਬਹੁਤ ਹੀ ਵਧੀਆ ਤੇ ਆਪਣੇ ਮੋਮੋਸ ਬਣ ਕੇ ਤਿਆਰ ਹੋ ਗਏ ਆ।
ਆ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਏ। ਬਹੁਤ ਹੀ ਚਮਕ ਆ ਰਹੀ ਹੈ ਮੋਮੋਸ ਦੇ ਵਿੱਚ, ਜਿਸ ਤਰ੍ਹਾਂ ਆਂਦੀ ਆ ਆਮ ਮੋਮੋਸ ਦੇ ਵਿੱਚ ਮੈਦੇ ਵਾਲੀ 'ਚ। ਵੇਖੋ ਕਿੰਨੀ ਚਮਕ ਆ ਰਹੀ ਹੈ ਮੋਮੋਸ। ਤੇ ਮੋਮੋਸ ਹੈਲਦੀ ਵੀ ਹੁੰਦੇ ਆ। ਜੇ ਜਿਹੜਾ ਵੀ ਕੋਈ weight loss journey ਦੇ ਵਿੱਚ ਹੈਗਾ ਆ, ਉਹ ਮੋਮੋਸ ਖਾ ਸਕਦਾ, ਕਿਉਂਕਿ ਮੋਮੋਸ ਮੈਂ ਮੈਦੇ ਦੇ ਨਹੀਂ ਬਣਾਏ, ਨਾ ਮੈਂ ਆਟੇ ਦੇ ਬਣਾਏ, ਮੈਂ ਰਵੇ ਦੇ ਬਣਾਏ ਆ ਮੋਮੋਸ। ਮੋਮੋਸ ਖਾਣ ਨਾਲ weight loss ਵੀ ਹੁੰਦਾ ਆ, ਕਿਉਂਕਿ weight loss ਦੇ ਵਿੱਚ ਮੋਮੋਸ ਆਪਾਂ ਬਣਾਏ ਹੋਏ ਆ ਹੈਲਦੀ, ਨਿਊਟਰੀ ਵੈਜੀਟੇਬਲ ਪਾਈਆਂ ਹੋਈਆਂ, ਕੋਈ ਦੂਸਰਾ। ਹੁਣ ਇਸੇ ਤਰ੍ਹਾਂ ਹੀ ਆਪਾਂ ਦੂਸਰਾ ਬੈਚ ਤਿਆਰ ਕਰ ਲਿਆ ਆ। ਵੱਖ ਵੱਖ ਸ਼ੇਪਾਂ ਵਿੱਚ ਬੱਚਿਆਂ ਨੇ ਸਟਾਰ ਦਿੱਤੀ ਹੋਈ ਆ। ਤੇ ਆਹ ਵੇਖੋ ਕਿੰਨੇ ਵਧੀਆ ਤਰੀਕੇ ਨਾਲ ਬੱਚਿਆਂ ਨੇ ਦੂਸਰਾ ਬੈਚ ਵੀ ਤਿਆਰ ਕਰ ਕੀਤਾ ਹੋਇਆ। ਤੇ ਆਹ ਨੀਰਾ ਨੇ ਸ਼ੇਪਾਂ ਦਿੱਤੀਆਂ ਹੋਈਆਂ ਆ। ਤੇ ਇੱਕ ਸ਼ੇਪ ਆ ਵੇਖੋ, ਵੱਖਰੀ ਜਿਹੀ ਸ਼ੇਪ ਮੋਮੋਸ ਦੀ ਦਿੱਤੀ ਹੋਈ ਇਹਨੇ। ਤੇ ਆਪਣਾ ਬਣ ਕੇ ਤਿਆਰ ਆ। ਤੇ ਹੁਣ ਆਪਾਂ ਸ਼ੀਜ਼ਵਾਨ ਸੌਸ ਲਵਾਂਗੇ, ਵਿੱਚ ਥੋੜ੍ਹੇ ਜਿਹੇ ਆਪਾਂ ਮਿਓਨੀ ਪਾਵਾਂਗੇ। ਤੇ ਇਹਨਾਂ ਨੂੰ ਆਪਾਂ ਹੁਣ ਮਿਕਸ ਕਰਦੇ ਹਾਂ। ਤੇ ਮੋਮੋਸ ਦੀ ਚਟਣੀ ਤਿਆਰ ਕਰ ਲਵਾਂਗੇ ਇਸ ਤਰੀਕੇ ਤਿਆਰ ਨਾਲ। ਥੋੜ੍ਹੀ ਜਿਹੀ ਆਪਾਂ ਦੂਸਰੀ ਸਿੰਪਲ ਸੌਸ ਵੀ ਪਾਵਾਂਗੇ ਵਿੱਚ। ਤੇ ਬਹੁਤ ਵਧੀਆ ਸੌਸ ਤਿਆਰ ਹੋ ਗਈ ਆ ਆਪਣੀ ਮੋਮੋਸ ਵਾਲੀ। ਤੇ ਆਪਣੇ ਮੋਮੋਸ ਤਿਆਰ ਹੋ ਗਏ ਆ, ਆ ਜਾਓ ਖਾਈਏ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਡੀਓ ਮੇਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਆਪਣੇ ਮੋਮੋਸ ਬਣ ਕੇ ਤਿਆਰ, ਚਲ ਫਿਰ ਖਾਂਦੇ ਹਾਂ। Thanks for watching.